ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਸੋ ਇਸ ਵੀਡੀਓ ਦੇ ਵਿੱਚ ਅਤੇ ਆਉਣ ਵਾਲੀਆਂ ਹੋਰ ਵੀਡੀਓਜ਼ ਦੇ ਵਿੱਚ ਤੁਸੀਂ ਦਰਸ਼ਨ ਕਰੋਗੇ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਅਵਤਾਰ ਧਰਤੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਵਤਾਰ ਧਾਰਿਆ ਸੀ ਬਿਹਾਰ। ਸੋ ਸੰਗਤ ਪਹੁੰਚ ਚੁੱਕੀ ਹੈ ਜੀ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ। ਸੋ ਦਰਸ਼ਨ ਕਰ ਸਕਦੇ ਹੋ। ਇਹ ਜੋ ਯਾਤਰੀ ਨਿਵਾਸ ਹੈ, ਸੰਗਤਾਂ ਦੇ ਲਈ ਰਿਹਾਇਸ਼ ਦੇ ਲਈ ਇੱਥੇ ਕਮਰੇ ਬਣੇ ਹੋਏ ਹਨ। ਬਹੁਤ ਹੀ ਜ਼ਿਆਦਾ ਸੁੰਦਰ ਆਲੀਸ਼ਾਨ ਇਮਾਰਤ ਬਣੀ ਹੋਈ ਹੈ। ਸੋ ਸੰਗਤ ਨੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਗੁਰਦੁਆਰਾ ਸਾਹਿਬ ਆਉਣ ਦੇ ਲਈ ਪਟਨਾ ਸਾਹਿਬ ਰੇਲਵੇ ਸਟੇਸ਼ਨ ਉਤਰਨਾ ਹੈ, ਨਾ ਕਿ ਪਟਨਾ ਜੰਕਸ਼ਨ, ਕਿਉਂਕਿ ਇਹ ਦੋਨੇ ਜੋ ਰੇਲਵੇ ਸਟੇਸ਼ਨ ਹਨ ਉਹ ਅਲੱਗ-ਅਲੱਗ ਬਣੇ ਹੋਏ ਨੇ ਅਤੇ ਦੋਨਾਂ ਦਾ ਜੋ ਫਾਸਲਾ ਹੈ ਉਹ ਅੱਧੇ ਘੰਟੇ ਦਾ ਹੈ। ਸੋ ਸੰਗਤ ਨੇ ਇਸ ਗੱਲ ਦਾ ਧਿਆਨ ਰੱਖਣਾ ਹੈ। ਹੁਣ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ, ਜੋ ਕਿ ਬਹੁਤ ਹੀ ਜ਼ਿਆਦਾ ਇਤਿਹਾਸਕ ਸਥਾਨ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਉਹ ਜੁੜਿਆ ਹੋਇਆ ਹੈ। ਸੋ ਸਾਡੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਵੀਰ ਹਨ, ਜੋ ਕਿ ਤਖਤ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਗਏ ਹੋਏ ਨੇ ਨਗਰ ਸੰਦੌੜ ਤੋਂ। ਸੋ ਕਿਸੇ ਕਾਰਨ ਕਰਕੇ ਦਾਸ ਉਹਨਾਂ ਨਾਲ ਨਹੀਂ ਜਾ ਸਕਿਆ, ਪਰ ਉਹ ਹੁਣ ਆਪਾਂ ਨੂੰ ਵੀਡੀਓ ਬਣਾ ਕੇ ਭੇਜਿਆ ਕਰਨਗੇ ਅਤੇ ਆਪਾਂ ਆਪਣੇ ਚੈਨਲ ਦੇ ਉੱਪਰ ਅਪਲੋਡ ਕਰਿਆ ਕਰਾਂਗੇ। ਸੋ ਪਰਮਾਤਮਾ ਕਿਰਪਾ ਕਰਨ, ਵਾਹਿਗੁਰੂ ਪਰਮੇਸ਼ਰ ਜੀ ਕਿਰਪਾ ਕਰਨ, ਆਪਾਂ ਵੀ ਜਲਦ ਇਸ ਸਥਾਨ ਦੇ ਪਟਨਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਜਲਦ ਹੀ ਚੱਲਾਂਗੇ। ਸੋ ਇਹ ਹੈ ਗੁਰਦੁਆਰਾ ਸਾਹਿਬ ਦਾ ਇਤਿਹਾਸ। ਮੈਂ ਆਪ ਸਭ ਸੰਗਤਾਂ ਨੂੰ ਪੜ੍ਹ ਕੇ ਸੁਣਾ ਦਿੰਦਾ ਹਾਂ ਜੀ। ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਸਮੇਂ ਰਾਜਾ ਫਤਿਹ ਚੰਦ ਮੈਣੀ ਦੇ ਮਹਿਲਾਂ ਵਿੱਚ ਆਪਣੇ ਬਾਲ ਸਾਥੀਆਂ ਨਾਲ ਖੇਡਣ ਆਇਆ ਕਰਦੇ ਸਨ। ਰਾਣੀ ਬਸੰਬਰਾ ਦੇਵੀ ਉਹਨਾਂ ਨੂੰ ਹਰ ਰੋਜ਼ ਖੇਡਾਂ ਖੇਡਦਿਆਂ, ਅਨੇਕ ਪ੍ਰਕਾਰ ਦੇ ਚੋਜ ਕਰਦਿਆਂ ਅਤੇ ਉਹਨਾਂ ਦੀ ਰੂਹਾਨੀ ਮਨਮੋਹਕ ਸਰੂਪ ਨੂੰ ਦੇਖ ਕੇ ਇੱਛਾ ਪ੍ਰਗਟ ਕਰਦੀ ਸੀ ਕਿ ਐਸਾ ਲਾਲ ਮੇਰੇ ਘਰ ਵੀ ਹੋਵੇ। ਘਟ ਘਟ ਕੇ ਅੰਤਰ ਕੀ ਜਾਣਤ, ਅੰਤਰਜਾਮੀ ਅਕਾਲ ਸਰੂਪ ਗੁਰੂ ਸਾਹਿਬ ਜੀ ਰਾਣੀ ਦੀ ਇੱਛਾ ਨੂੰ ਜਾਣਦੇ ਹੋਏ ਇੱਕ ਦਿਨ ਆਪਣੇ ਹਾਣੀਆਂ ਨਾਲ ਖੇਡਦੇ ਖੇਡਦੇ ਰਾਣੀ ਜੀ ਦੀ ਗੋਦ ਵਿੱਚ ਜਾ ਬੈਠੇ ਅਤੇ ਬਚਨ ਕੀਤਾ ਕਿ ਮਾਤਾ ਜੀ, ਮੈਂ ਅੱਜ ਤੋਂ ਤੁਹਾਡਾ ਧਰਮ ਦਾ ਪੁੱਤਰ ਹਾਂ ਅਤੇ ਆਪ ਜੀ ਮੇਰੇ ਧਰਮ ਦੀ ਮਾਤਾ ਹੋ। ਗੁਰੂ ਸਾਹਿਬ ਜੀ ਦੀ ਸੋਹਣੀ ਅਤੇ ਮਨਮੋਹਕ ਆਵਾਜ਼ ਨੂੰ ਸੁਣ ਕੇ ਰਾਣੀ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਕਹਿਣ ਲੱਗੇ ਕਿ ਮੇਰੀ ਇੱਛਾ ਸੀ ਕਿ ਮੇਰੇ ਘਰ ਵੀ ਆਪ ਜੀ ਵਰਗਾ ਲਾਲ ਹੋਵੇ, ਤਾਂ ਜੋ ਸਾਡੀ ਸੰਸਾਰ ਨਾਲ ਸਾਂਝ ਪੈ ਸਕੇ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਜਿੱਥੇ ਆਪ ਜੀ ਦੀ ਇੱਛਾ ਸੀ ਕਿ ਲਾਲ ਗੋਬਿੰਦ ਰਾਏ ਵਰਗਾ ਹੋਵੇ, ਮੇਰੇ ਵਰਗਾ ਤਾਂ ਸੰਸਾਰ ਵਿੱਚ ਮੈਂ ਹੀ ਹਾਂ, ਇਸ ਲਈ ਮੈਂ ਹੀ ਆਪ ਜੀ ਦੇ ਧਰਮ ਦਾ ਪੁੱਤਰ ਬਣਨਾ ਹਾਂ, ਮੇਰੇ ਨਾਮ ਨਾਲ ਤੁਹਾਡਾ ਨਾਮ ਵੀ ਇਸ ਸੰਸਾਰ ਦੇ ਉੱਪਰ ਸਦਾ ਅਮਰ ਰਹੇਗਾ। ਖੇਡਾਂ ਖੇਡਦਿਆਂ ਗੁਰੂ ਸਾਹਿਬ ਜੀ ਨੂੰ ਭੁੱਖ ਲੱਗੀ ਸੀ। ਆਪ ਜੀ ਨੇ ਰਾਣੀ ਨੂੰ ਕੁਝ ਛਕਾਉਣ ਲਈ ਕਿਹਾ ਅਤੇ ਐਸੇ ਸਮੇਂ ਰਾਣੀ ਦੀ ਰਸੋਈ ਵਿੱਚ ਪੂੜੀਆਂ, ਘੁੰਗਣੀਆਂ ਤੇ ਕੜਾਹ ਪ੍ਰਸ਼ਾਦ ਬਣਿਆ ਹੋਇਆ ਸੀ, ਜੋ ਕਿ ਆਪ ਜੀ ਨੇ ਵੀ ਛਕਿਆ ਅਤੇ ਆਪ ਜੀ ਨੇ ਆਪਣੇ ਸਾਥੀ ਦੋਸਤਾਂ ਨੂੰ ਵੀ ਛਕਾਇਆ ਅਤੇ ਰਾਣੀ ਨੂੰ ਬਹੁਤ ਹੀ ਜ਼ਿਆਦਾ ਵਰ ਦਿੱਤੇ ਸਨ ਇਸ ਸਥਾਨ ਦੇ ਉੱਪਰ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਜੁੜੇ ਰਹੋ ਸਾਡੀਆਂ ਹੋਰ ਵੀਡੀਓਜ਼ ਦੇ ਨਾਲ ਜੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਗੀਆਂ। ਜੋ ਆਪਣੇ ਨਗਰ ਦੇ ਵੀਰ ਹਨ, ਉਹ ਆਪਾਂ ਨੂੰ ਵੀਡੀਓ ਬਣਾ ਕੇ ਭੇਜਿਆ ਕਰਨਗੇ ਅਤੇ ਆਪਾਂ ਉਹਨਾਂ ਵੀਡੀਓਜ਼ ਨੂੰ ਜੋ ਹੈ ਆਪਣੇ ਚੈਨਲ ਦੇ ਉੱਪਰ ਅਪਲੋਡ ਕਰਿਆ ਕਰਾਂਗੇ। ਸੋ ਇਹ ਸੀ ਗੁਰਦੁਆਰਾ ਬਾਲ ਲੀਲਾ ਸਾਹਿਬ। ਪਟਨਾ ਸਾਹਿਬ ਦੇ ਨਾਲ ਹੋਰ ਵੀ ਬਹੁਤ ਜ਼ਿਆਦਾ ਧਾਰਮਿਕ ਸਥਾਨ ਬਣੇ ਹੋਏ ਨੇ, ਜਿਨ੍ਹਾਂ ਦੇ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਦਰਸ਼ਨ ਕਰੋਗੇ ਜੀ। ਧੰਨਵਾਦ।